ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡਾ ਜੌਬ ਨੋਟੀਫਿਕੇਸ਼ਨ ਇੰਡੀਆ ਤੇ। ਤੇ ਅਸੀਂ ਅੱਜ ਦੀ ਇਹ ਜਿਹੜੀ ਵੀਡੀਓ ਲੈ ਕੇ ਆਏ ਆ, ਕਾਫੀ ਇੰਪੋਰਟੈਂਟ ਜਿਹੜੀ ਵੀਡੀਓ ਲੈ ਕੇ ਆਏ ਆ, ਇਹ ਹੈਗੀ ਹੈ ਜੀ Punjab Police Constable 2024, ਠੀਕ ਹੈ ਜੀ। ਬਿਗ ਅਪਡੇਟ ਆ। ਸੋ ਕੀ ਅਪਡੇਟ ਆ? ਕਾਂਸਟੇਬਲ 1800। ਸੋ ਪੰਜਾਬ ਪੁਲਿਸ ਵਿੱਚ ਭਰਤੀ ਹੋਣ ਦੇ ਲਈ ਇਸ ਵਾਰ ਜਿਹੜਾ ਤੁਹਾਡੇ ਕੋਲ ਸੁਨਹਿਰੀ ਮੌਕਾ ਆ, ਇਸ ਨੂੰ ਹੱਥੋਂ ਨਾ ਜਾਣ ਦਿਓ, ਠੀਕ ਹੈ ਜੀ। ਸੋ ਸਾਰੀ ਜਿਹੜੀ ਜਾਣਕਾਰੀ ਤੁਹਾਨੂੰ ਦੇਵਾਂਗੇ, ਜਿਹੜੀ ਕਾਂਸਟੇਬਲ ਦੀ 2024 ਦੇ ਵਿੱਚ ਭਰਤੀ ਆ ਰਹੀ ਹੈ, ਕਿੰਨੇ ਪਰਸੈਂਟ ਜਿਹੜੇ ਚਾਂਸ ਭਰਤੀ ਆਉਣ ਦੇ, ਠੀਕ ਹੈ ਜੀ। ਚਲੋ ਪਰਸੈਂਟ ਨੂੰ ਛੱਡੋ, ਭਰਤੀ ਆਉਣੀ ਆ, ਠੀਕ ਹੈ ਜੀ। ਤੇ ਹੁਣ ਉਸ ਤੋਂ ਪਹਿਲਾਂ ਜੇਕਰ ਤੁਸੀਂ ਪੰਜਾਬ ਪੁਲਿਸ ਹਰ ਅਪਡੇਟ ਲੈਣਾ ਚਾਹੁੰਦੇ ਹੋ, ਕਾਂਸਟੇਬਲ 2024 ਦੀ ਤਿਆਰੀ ਕਰਨਾ ਚਾਹੁੰਦੇ ਹੋ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜਾ ਕੇ। ਜਿਹੜੀਆਂ ਕਲਾਸਾਂ ਅੱਜ ਤੋਂ ਸਟਾਰਟ ਹੋ ਚੁੱਕੀਆਂ, ਕਲਾਸਾਂ ਨੂੰ ਜਿਹੜਾ ਜ਼ਰੂਰ ਲਗਵਾਓ, ਠੀਕ ਹੈ ਜੀ। ਅੱਗੇ ਰੂਟੀਨ ਦੇ ਵਿੱਚ ਵੀ ਤੁਹਾਨੂੰ ਜਿਹੜੀਆਂ ਹੁਣ ਕਲਾਸਾਂ ਇਦਾਂ ਹੀ ਰੈਗੂਲਰ ਜਿਹੜੀਆਂ ਮਿਲਣਗੀਆਂ। ਤੇ ਹੁਣ ਗੱਲ ਕਰਦੇ ਹਾਂ ਜੀ, ਦੇਖੋ ਬਿਗ ਜਿਹੜੀ ਅਪਡੇਟ ਕੀ ਆ, ਤੇ ਤੁਸੀਂ ਵੀਡੀਓ ਨੂੰ ਜਿਹੜਾ ਹੈ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਬਿਗ ਅਪਡੇਟ ਜਿਹੜੀ ਕੀ ਆ, ਇਹ ਤੁਹਾਨੂੰ ਪਤਾ ਹੈ ਕਿ ਪਰਸੋਂ ਜਿਹੜੀ ਸੀਐਮ ਮਾਨ ਸਾਹਿਬ ਦੀ ਜਿਹੜੀ ਮੀਟਿੰਗ ਹੋਈ ਆ, ਉਸ ਦੇ ਵਿੱਚ ਉਹਨਾਂ ਨੇ ਇੱਕ ਵਾਰ ਫੇਰ ਕਿਹਾ ਕਿ ਅਸੀਂ ਕਾਂਸਟੇਬਲ 1800 ਜਿਹੜਾ ਆ ਉਹ ਪੰਜਾਬ ਪੁਲਿਸ ਦੇ ਵਿੱਚ ਜਿਹੜਾ ਹਰੇਕ ਵਾਰ ਜਿਹੜਾ ਕੱਢਣਾ ਹੀ ਕੱਢਣਾ ਹੈ, ਠੀਕ ਹੈ ਜੀ। ਪੰਜਾਬ ਪੁਲਿਸ ਦੀ ਭਰਤੀ, ਜਿਵੇਂ ਕਿ ਤੁਹਾਨੂੰ ਪਤਾ ਹੈ ਕਿ 1746 ਵਾਲੀ ਭਰਤੀ ਚੱਲ ਰਹੀ ਹੈ। ਇਹਨਾਂ ਨੇ ਕਿਹਾ ਸੀ ਜਿੰਨਾ ਚਿਰ ਆਪ ਦੀ ਸਰਕਾਰ ਰਹੇਗੀ, ਓਨਾ ਟਾਈਮ ਹਰੇਕ ਸਾਲ ਜਿਹੜੀ ਆ 1800 ਦੇ ਵਿੱਚ ਜਿਹੜੀ 1800 ਕਾਂਸਟੇਬਲ ਦੀ ਵੈਕੈਂਸੀ ਆਇਆ ਹੀ ਕਰੂਗੀ ਪੰਜਾਬ ਪੁਲਿਸ ਦੇ ਵਿੱਚ। ਪਹਿਲਾਂ ਸਰਕਾਰਾਂ ਦਾ ਕੀ ਪ੍ਰੋਸੈਸ ਹੁੰਦਾ ਸੀ? ਪਹਿਲਾਂ 5 ਸਾਲ ਬਾਅਦ ਭਰਤੀ ਆਉਂਦੀ ਸੀ, ਠੀਕ ਹੈ ਜੀ। ਦੇਖ ਲਓ 5 ਸਾਲ ਕਿੰਨੀ ਲੇਟ ਆਉਂਦੇ ਆ। ਤੇ ਕਈ ਕੈਂਡੀਡੇਟ ਇਸ ਦੇ ਵਿੱਚ ਇਦਾਂ ਆ ਜਿਨ੍ਹਾਂ ਨੇ ਦੋ ਦੋ ਤਿੰਨ ਤਿੰਨ ਵਾਰ ਵੀ ਭਰਤੀ ਦੇਖਣ ਲੱਗੇ ਆ, ਠੀਕ ਹੈ ਜੀ। ਉਹਨਾਂ ਨੇ 2021 ਵਾਲੀ ਵੀ ਦੇਖੀ ਤੇ 23 ਵਾਲੀ ਵੀ ਦੇਖੀ, ਹੁਣ 24 ਦੀ ਫਿਰ ਉਡੀਕ ਕਰ ਰਹੇ ਆ ਕਿ ਆ ਜਾਵੇ। ਸੋ ਕਿਸੇ ਕਾਰਨ ਕਰਕੇ ਜਿਹੜੇ ਕੈਂਡੀਡੇਟ ਨਹੀਂ ਹੋਏ, ਸੋ ਉਹਨਾਂ ਲਈ ਬਹੁਤ ਵਧੀਆ ਮੌਕਾ ਜਿਹੜਾ 2024 ਦੇ ਵਿੱਚ ਭਰਤੀ ਹੋਣ ਦੇ ਲਈ, ਠੀਕ ਹੈ ਜੀ। ਤੇ ਬਾਕੀ ਇਹਨਾਂ ਨੇ 26 ਜਨਵਰੀ ਨੂੰ ਜਿਹੜਾ ਅਨਾਉਂਸ ਕੀਤਾ ਕਿ ਐਸਐਸਐਫ ਨੂੰ ਜਿਹੜਾ ਹੈ ਗੱਡੀਆਂ ਪ੍ਰਾਪਤ ਕਰਵਾਉਣੀਆਂ ਆ, ਠੀਕ ਹੈ ਜੀ। ਗੱਡੀਆਂ ਆ ਚੁੱਕੀਆਂ ਆ, ਉਸ ਦਾ ਗੱਡੀ ਦਾ 37 ਲੱਖ ਦੇ ਕਰੀਬ ਜਿਹੜਾ ਮੁੱਲ ਆ, ਠੀਕ ਹੈ ਜੀ। ਸੋ ਇਹ ਜਿਹੜੀ ਬਿਗ ਅਪਡੇਟ ਆ, ਉਹਨਾਂ ਨੇ ਅਨਾਉਂਸਮੈਂਟ ਦੇ ਵਿੱਚ ਕਿਹਾ, ਮੈਂ ਇੱਥੇ ਤੁਹਾਨੂੰ ਵੀਡੀਓ 'ਚ ਅਨਾਉਂਸਮੈਂਟ ਨਹੀਂ ਸੁਣਵਾ ਸਕਦਾ। ਉਹਨਾਂ ਨੇ ਕਿਹਾ ਕਿ ਹਰੇਕ ਸਾਲ ਜਿਹੜਾ 1800 ਕਾਂਸਟੇਬਲ ਅਸੀਂ ਕੱਢਣਾ ਹੀ ਕੱਢਣਾ ਹੈ। ਸੋ ਤਿਆਰੀ ਤੁਸੀਂ ਹੁਣ ਤੋਂ ਹੀ ਜਿਹੜੀ ਸਟਾਰਟ ਕਰ ਦਿਓ, ਬਹੁਤ ਜਲਦ ਜਿਹੜੀ ਵੈਕੈਂਸੀ ਤੁਹਾਡੀ 1800 ਪੋਸਟਾਂ ਜਿਹੜੀਆਂ ਆ ਰਹੀਆਂ ਆ ਕਾਂਸਟੇਬਲ 2024 ਦੀਆਂ। ਤੇ ਨਾਲ ਜਿਹੜੀਆਂ ਹੋਰ ਵੈਕੈਂਸੀ ਕਿਹੜੀ ਆ ਰਹੀ ਆ? 1450 ਜਿਹੜੀਆਂ ਇਹਨਾਂ ਨੇ ਦੀਵਾਲੀ ਦੇ ਮੌਕੇ ਤੇ ਅਨਾਉਂਸ ਕੀਤੀਆਂ ਸੀ, ਉਸ ਦੇ ਵਿੱਚ ਕਿਹੜੀਆਂ ਪੋਸਟਾਂ ਆ? ਸਬ ਇੰਸਪੈਕਟਰ ਦੀਆਂ, ਇੰਸਪੈਕਟਰ ਦੀਆਂ, ਹੈੱਡ ਕਾਂਸਟੇਬਲ ਦੀਆਂ ਤੇ ਏਐਸਆਈ ਦੀਆਂ, ਠੀਕ ਹੈ ਜੀ। ਇਹ ਟੋਟਲ ਪੋਸਟਾਂ ਹੈਗੀਆਂ 1450 ਤੇ ਨਾਲ 1800 ਪੋਸਟਾਂ ਹੈਗੀਆਂ ਜੀ ਕਾਂਸਟੇਬਲ ਦੀਆਂ। ਤੇ ਤਿਆਰੀ ਕਰਨਾ ਹੁਣ ਤੁਹਾਡੇ ਹੱਥ ਵੱਸ ਆ, ਠੀਕ ਹੈ ਜੀ। ਅਸੀਂ ਇਸ ਚੈਨਲ ਤੋਂ ਜਿਹੜੀਆਂ ਕਲਾਸਾਂ ਲਗਾ ਰਹੇ ਹਾਂ। ਹਾਲਾਂਕਿ ਇਸ ਦਾ ਜਿਹੜਾ ਨੋਟੀਫਿਕੇਸ਼ਨ ਨਹੀਂ ਆਇਆ, ਅਸੀਂ ਤੁਹਾਨੂੰ ਵੀਡੀਓ ਦੇ ਦਰਮਿਆਨ ਤੁਹਾਨੂੰ ਪਹਿਲੇ ਹੀ ਦੱਸ ਦਿੱਤਾ, ਹਲੇ ਇਸ ਦਾ ਨੋਟੀਫਿਕੇਸ਼ਨ ਜਿਹੜਾ ਨਹੀਂ ਆਇਆ। ਬਾਕੀ ਨੋਟੀਫਿਕੇਸ਼ਨ ਇਹਨਾਂ ਦੇ ਜਲਦੀ ਜਿਹੜੇ ਆ ਜਾਣਗੇ। ਇਹਨਾਂ ਦੇ ਨੋਟੀਫਿਕੇਸ਼ਨ ਫੁੱਲ ਚਾਂਸ ਆ ਕਿ 31 ਜਨਵਰੀ ਤੋਂ ਪਹਿਲਾਂ ਪਹਿਲਾਂ ਨੋਟੀਫਿਕੇਸ਼ਨ ਇਹਨਾਂ ਦੇ ਆਊਟ ਹੋ ਜਾਣਗੇ। ਠੀਕ ਹੈ ਜੀ। ਸੋ ਤੁਸੀਂ ਨੋਟੀਫਿਕੇਸ਼ਨ ਦਾ ਨਾ ਵੇਟ ਕਰੋ, ਤੁਸੀਂ ਆਪਣੀ ਤਿਆਰੀ ਦੇ ਵਿੱਚ ਜੁਟ ਜਾਵੋ। ਠੀਕ ਹੈ ਜੀ। ਤੇ ਭਰਤੀ ਇਹ ਜਿਹੜੀ ਜ਼ਰੂਰ ਜਿਹੜੀ ਆ ਉਹ ਆ ਰਹੀ ਆ। ਤੇ ਬਾਕੀ ਤੁਹਾਨੂੰ ਮੈਂ ਦੱਸਿਆ ਹੀ, ਇਹਨਾਂ ਨੇ 1800 ਹਰੇਕ ਸਾਲ ਜਿਹੜੀ ਕੱਢਣੀ ਆ, ਉਹ ਤਾਂ ਤੁਹਾਨੂੰ ਪਤਾ ਉਹਨਾਂ ਨੇ ਕਿਹਾ ਹੈ ਕਿ ਜਿਹੜਾ ਅਸੀਂ ਅੱਧੇ ਕੈਂਡੀਡੇਟ SSF ਦੇ ਵਿੱਚ ਵੀ ਭੇਜਣੇ ਆ। ਠੀਕ ਹੈ ਜੀ, ਸੜਕ ਸੁਰੱਖਿਆ ਫੋਰਸ ਦੇ ਵਿੱਚ। ਜਿਵੇਂ ਇਹਨਾਂ ਨੇ 2021 ਵਾਲੀ ਭਰਤੀ ਜਿਹੜੀ 4358 ਜਿਸ ਦੇ ਵਿੱਚ ਵੈਕੈਂਸੀਆਂ ਸਨ, ਉਹ ਇਹਨਾਂ ਨੇ ਕੀ ਕੀਤਾ, 1500 ਕੈਂਡੀਡੇਟ PAP ground Jalandhar ਤੋਂ ਜਿਹੜਾ ਉਹ ਲੈ ਕੇ SSF ਦੇ ਵਿੱਚ ਕਪੂਰਥਲੇ ਜਿਹੜਾ ਭੇਜ ਦਿੱਤਾ ਗਿਆ ਤੇ ਉਹ ਉੱਥੇ ਟ੍ਰੇਨਿੰਗ ਲੈ ਰਿਹਾ ਆ। ਆਹ ਜਿਹੜੀ 26 ਜਨਵਰੀ ਆ ਰਹੀ ਆ, ਠੀਕ ਹੈ ਜੀ, ਉੱਥੇ ਜਿਹੜਾ ਹੁਣ ਉਹਨਾਂ ਦੀ ਟ੍ਰੇਨਿੰਗ ਪੂਰੀ ਹੋ ਜਾਣੀ ਹੈ 26 ਜਨਵਰੀ ਤੱਕ, ਤੇ ਬਾਕੀ ਉਹਨਾਂ ਨੂੰ ਜਿਹੜੀਆਂ ਗੱਡੀਆਂ ਉਹ ਮੁਹੱਈਆ ਕਰਵਾਉਣੀਆਂ 26 ਜਨਵਰੀ ਨੂੰ। ਠੀਕ ਹੈ ਜੀ। ਜੇਕਰ ਤੁਸੀਂ ਵੀ ਪੰਜਾਬ ਪੁਲਿਸ ਦਾ ਹਿੱਸਾ ਬਣਨਾ ਚਾਹੁੰਦੇ ਹੋ ਤੇ ਪੇਪਰ ਦੀ ਜਿਹੜੀ ਤਿਆਰੀ ਜ਼ਰੂਰ ਕਰ ਲਵੋ। ਠੀਕ ਹੈ ਜੀ। ਬਾਕੀ ਜਲਦੀ ਅਗਲੀ ਵੀਡੀਓ ਲੈ ਕੇ ਮਿਲਦੇ ਹਾਂ, ਤਦ ਤੱਕ ਲਈ ਧੰਨਵਾਦ।